ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਲੇਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਹੈ। ਮਾਲੇਵਾਲ ਦੇ ਪੁਲ ਤੇ ਫੌਜੀ ਫਾਰਮ ਤੇ ਆਪਾਂ ਪਹੁੰਚੇ ਹਾਂ। ਆਹ ਦੇਖ ਸਕਦੇ ਜੇ, ਬਿਲਕੁਲ ਰੋਡ ਦੇ ਉੱਪਰ ਹੀ ਘਰ ਆ ਵੀਰ ਜੀ ਉਹਨਾਂ ਦਾ। ਤੇ ਅੱਜ ਤੁਹਾਨੂੰ ਹਰ ਵੈਰਾਈਟੀ ਵਿਖਾਉਣੀ ਆ, ਝੋਟੀ ਵੀ ਤੁਹਾਨੂੰ ਦਿਖਾਵਾਂਗੇ ਤੇ ਜਰਸੀ ਗਾਵਾਂ ਤੁਹਾਨੂੰ ਵਿਖਾਉਣੀ ਆ, ਜਿਨ੍ਹਾਂ 'ਚ ਕੋਈ ਤਾਜੀ ਸੂਈ ਆ, ਕੋਈ ਗੱਭਣ ਆ, ਕੋਈ ਤੋਕੜ ਗੱਭਣ ਆ, ਕੋਈ ਵੱਡਾ ਭਾਅ ਆ, ਕੋਈ ਛੋਟਾ ਭਾਅ ਆ। ਵੀਡੀਓ ਐਂਡ ਤੱਕ ਵੇਖਿਓ ਜਰੂਰ, ਹਰ ਤਰ੍ਹਾਂ ਦਾ ਪਸ਼ੂ ਤੁਹਾਨੂੰ ਵਿਖਾਉਣਾ ਵਾ। ਇੱਕ ਆ ਵੀ ਗਾਂ ਬੜੇ ਹੌਲੇ ਜਿਹੇ ਭਾਅ 'ਚ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਇੱਥੇ ਆਓ ਤੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਕਰਾ ਲਓ ਤੇ ਵੀਡੀਓ ਕਾਲ ਤੇ ਪਾਸ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਵੀਰ ਭਾਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬੜੀ ਬਾਬਾ ਬੁੱਢਾ ਸਾਹਿਬ ਦੀ ਕਿਰਪਾ ਜੀ।
ਚਲੋ ਕਿਰਪਾ ਚਾਹੀਦੀ ਜੇ।
ਹਾਂਜੀ,
ਅੱਜ ਫੇਰ ਲਾਤੀਆਂ ਰੌਣਕਾਂ ਪੂਰੀਆਂ ਫਿਰ।
ਅੱਜ ਬਾਬਾ ਬੁੱਢਾ ਸਾਹਿਬ ਦੀ ਮਿਹਰ ਨਾਲ ਵੀਰਾਂ ਦੀ ਡਿਮਾਂਡ ਹੈ, ਝੋਟੀਆਂ ਲਿਆ ਕੇ ਦਿਓ, ਵੱਛੀਆਂ ਜਰਸੀ ਲਿਆ ਕੇ ਦਿਓ, ਖੀਰੀਆਂ ਦੋਂਦੀਆਂ।
ਅੱਛਾ, ਤੇ ਤੋਕੜ ਗੱਭਣ ਵੀ।
ਅੱਜ ਤੋਕੜਾਂ ਗੱਭਣਾਂ ਵੈੜਾਂ ਦੀ ਬੜੀ ਡਿਮਾਂਡ ਹੈ।
ਅੱਛਾ,
ਅੱਜ ਵੀਰਾਂ ਦੀ ਡਿਮਾਂਡ ਪੂਰੀ ਕੀਤੀ ਆ, ਨਗੀਨੇ ਲਿਆਂਦੇ ਅੱਜ।
ਅੱਜ ਇਹ ਆ ਵੀ ਵੀਡੀਓ ਕੋਈ ਐਂਡ ਤੱਕ ਵੇਖੇ।
ਵੀਰ ਭਰਾ ਐਂਡ ਦੀਆਂ ਵੀਡੀਓ ਵੇਖਿਆ ਕਰੋ।
ਹਾਂਜੀ,
ਤੇ ਭਾ ਆਪਣੇ ਕੋਲ ਛੱਬੀ ਸਤਾਈ ਵਾਲੇ ਵੀ ਹੈਗੇ ਆ, ਸਾਰੇ ਭਾ ਹੈਗੇ ਨਿੱਕੇ ਵੱਡੇ, ਪੂਰੀ ਵੇਖੇ।
ਵੀਡੀਓ ਪੂਰੀ ਵੇਖਿਆ ਨਾ ਕੋਈ।
ਤੇ ਆਪਣੇ ਕੋਲ ਝੋਟੀ ਹਰਪ੍ਰੀਤ ਭਾਜੀ ਬਹੁਤ ਚੰਗੀ ਇੱਕ।
ਚਲੋ ਨਾਮ ਦੱਸ ਦੇ ਕਰੀ।
ਨਾਮਦੀਪ ਸਿੰਘ ਜੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਰਹਿੰਦੇ ਮਾਲੇਵਾਲ ਦੇ ਪੁਲ ਤੇ ਆ।
ਹਾਂਜੀ, ਠੀਕ ਹੈ,
ਫੋਨ ਨੰਬਰ ਅਠਾਨਵੇਂ ਸੱਤ ਉਨੱਤੀ ਜ਼ੀਰੋ ਉਨੱਤੀ ਜ਼ੀਰੋ ਪੰਜ।
ਠੀਕ ਹੈ।
ਹਾਂਜੀ, ਇਕਿਆਸੀ ਨੌ ਪੰਜਾਹ ਉਣੰਜਾ ਪੰਜ ਛਪੰਜਾ।
ਆਪਣਾ ਵੀ ਨੰਬਰ ਬੋਲ ਦਿਓ ਇੱਕ ਵਾਰੀ। ਠੀਕ ਹੈ ਜੀ।
ਹਾਂਜੀ, ਅੰਕਲ ਜੀ ਆ ਗਏ।
ਤੇ ਅੰਕਲ ਜੀ ਵੀ ਆ ਗਏ ਆਪਣੇ ਜੀ। ਅੰਕਲ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ। ਹੋਰ ਸੁਣਾਓ? ਅੱਜ ਬਾਰ ਬਾਰਿਸ਼ ਲਾ ਖੜੀ ਅੱਜ।
ਅੱਜ ਕਿ ਅੱਜ ਕਿ ਬਾਰਿਸ਼ ਤੇ ਤੁਹਾਨੂੰ ਪਤਾ ਰੋਜ਼ ਹੀ ਹੋ ਜਾਂਦੀ, ਕਿੱਦਣ ਨਹੀਂ ਹੁੰਦੀ ਬਾਰਿਸ਼।
ਮਾਲ ਥੋੜਾ ਅੱਜ ਭੁੱਖਾ ਭੱਖਾ ਰਾਤ ਉਤਰਿਆ।
ਅੱਜ ਕਹਿੰਦੇ ਭਾਅ ਛੋਟੇ ਹੀ ਕਰ ਦੇਣੇ ਸਾਰੇ।
ਅੱਜ ਹਰਪ੍ਰੀਤ ਭਾਜੀ ਗੱਬਣਾ ਵੈੜਾਂ ਪੰਦਰਾਂ ਪੰਦਰਾਂ ਕਿਲੋ ਵਾਲੀਆਂ ਸਤਾਈ ਸਤਾਈ ਹਜ਼ਾਰ ਦੀਆਂ ਦੇ ਦੇਣੀਆਂ।
ਅੱਛਾ, ਚਲੋ ਕੋਈ ਵੀਡੀਓ ਵੇਖਿਆ ਨਾ।
ਹਾਂਜੀ ਹਾਂਜੀ, ਅੱਜ ਕੁੰਗੜ ਦੀ ਕੱਟੀ ਆ ਹਰਪ੍ਰੀਤ ਭਾਜੀ, ਪਹਿਲਾ ਸੂਆ, ਗੱਬਣਿਆ ਕਰੋ ਚੱਕ ਕੱਟੀ।
ਸ਼ੁਰੂਆਤ ਆਪਾਂ ਝੋਟੀ ਤੋਂ ਕਰ ਲੈਣੀ। ਅੱਛਾ, ਠੀਕ ਹੈ ਜੀ। ਗੱਭਣ ਆ, ਥੋੜਾ ਡਰਦੀ ਆ ਸਾਡੇ ਕੋਲੋਂ, ਲਾਗੇ ਜਾਈਦਾ ਥੋੜਾ ਡਰ ਜਾਂਦੀ ਆ।
ਕੈਮਰੇ ਤੋਂ ਡਰਦੀ ਥੋੜੀ ਜਿਹੀ ਕੱਟੀ,
ਬਾਕੀ ਰਾਜੀ ਆ ਝੋਟੀ, ਸਾਂਭੀ
ਇਹ ਬਾਰਿਸ਼ ਕਰਕੇ ਥੋੜਾ ਕੋਟ ਪਾਇਆ ਕਾਲੇ ਰੰਗ ਦਾ, ਉਹਦੇ ਕਰਕੇ ਕੱਟੀ ਡਰਦੀ ਆ।
ਸਾਂਭੀ ਸੁੰਭੀ ਚੰਗੀ ਆ। ਇਹ ਸਾਡੇ ਤੋਂ ਥੋੜਾ ਡਰਦੀ ਆ, ਲਾਗੇ ਜਾਈਦਾ ਤੇ ਭੱਜ ਜਾਂਦੀ ਆ। ਦੂਰੋਂ ਤੁਹਾਨੂੰ ਦਿਖਾ ਦਿੰਨੇ ਆ।
ਝੋਟੀ ਨਾ ਹਰਪ੍ਰੀਤ ਭਾਜੀ ਕਿਸੇ ਨੇ ਘਰੋਂ ਨਹੀਂ ਕੱਢੀ।
ਘਰੋਂ ਜਿਹੜੀ ਆ ਹੁਣ ਪਹਿਲੀ ਵਾਰੀ ਕੱਢੀ ਆ, ਝੋਟੀ ਦਾ ਸੂਆ ਪਹਿਲਾ ਹੀ ਆ ਤੇ ਸਾਂਭੀ ਸੁੰਭੀ ਚੰਗੀ ਆ ਝੋਟੀ। ਬੰਦ ਬੰਦ।
ਇਹ ਕੱਸ ਕੇ ਬੰਦੇ ਥਾਂ ਕਰਕੇ
ਤੇ ਕਿੰਨਾ ਕੁ ਤਰ੍ਹਾਂ ਦੁੱਧ ਵੀਰ ਜੀ ਪਹਿਲੇ ਸੂਏ ਕੱਢੀ ਜਾਓਗੇ?
ਪਹਿਲੇ ਕੱਟੀ ਯਾਰ ਵੀ ਭਾਈ ਦੁੱਧ ਬਾਰਾਂ ਕਿਲੋ ਚਵਾ ਦੂਗੀ।
ਠੀਕ ਹੈ ਜੀ।
ਬਾਕੀ ਇੰਨੀਆਂ ਕੱਟੀ 'ਚ ਬਰੀਕੀਆਂ ਨਾ ਤੇ ਕੱਚ ਪੁਣਾ ਕੱਟੀ 'ਚ ਇੰਨਾ ਗਿਆ ਨਰਮ ਇੰਨੀ ਗਿਆ, ਥੋੜੀ ਕੱਟੀ ਡਰਦੀ ਆ। ਵੇਖੋ ਜਿੱਦਾਂ ਆਰਡਰ ਤੇ ਆਰਡਰ ਤੇ ਨਾੜਾਂ ਹੁੰਦੀਆਂ, ਇਦਾਂ ਕੱਟੀ ਦੇ ਪਿੰਡੇ ਦੇ ਨਾੜਾਂ ਵੇਖੋ ਕਿੱਦਾਂ ਚਮੜੀ ਬਰੀਕ ਆ।
ਸਾਂਭੀ ਕਿਸੇ ਵੀਰ ਸਾਂਭੀ ਕਿਸੇ ਵੀਰ ਨੇ ਚੰਗੀ ਰੀਝ ਨਾਲ ਵਾ।
ਚੰਗੀ ਸਾਂਭੀ ਆ ਝੋਟੀ।
ਬਾਕੀ ਥਣ ਵੀ ਇਹਦਾ ਹੁਣ ਤੋਂ ਹੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਆ।
ਥੋੜੀਆਂ ਕੱਟੀ ਡਰਦੀ ਆ, ਬਾਕੀ ਥਣ ਬਹੁਤ ਚੰਗਾ ਲੱਗਾ।
ਉਹ ਦੇਖ ਸਕਦੇ ਜੇ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ ਹੁਣ ਤੋਂ ਹੀ। ਕਿੰਨਾ ਫਿਰ ਰੱਖੀ ਇਹਦਾ ਮੁੱਲ?
ਹਰਪ੍ਰੀਤ ਭਾਜੀ ਇਹੋ ਜਿਹੀਆਂ ਕੱਟੀਆਂ ਦਾ ਕੋਈ ਸਵਾ ਮੰਗਣ ਡਿਆ, ਕੋਈ ਡੇਢ, ਪਰ ਫੌਜੀ ਫਾਰਮ ਦੇ ਉਹ ਰੇਟ ਨਹੀਂ ਹੋਣਾ।
ਹਾਂਜੀ। ਅੱਛਾ, ਆਪ ਹੀ ਕਰੋਗੇ?
ਕਿੰਨੇ ਦੇ ਦਈਏ ਦੱਸੋ? ਪਚਾਨਵੇਂ ਦੇ ਦਈਏ, ਦੇ ਦਾਂਗੇ ਵੀਰ ਜੀ ਜੇ ਕਹਿਤਾ ਜੀ।
ਨੱਬੇ ਦੀ। ਅੱਛਾ, ਬ ਚਲੋ ਬਾਕੀ ਥੋੜਾ ਬਹੁਤਾ ਮਾਨ ਤਾਨ ਤੇ ਮੌਕੇ ਤੇ ਹੋ ਹੀ ਜਾਂਦਾ ਵਾ।
ਤੁਹਾਡਾ ਆਖਾ ਨਹੀਂ ਮੋੜਨਾ। ਹੋਰ ਵੀਰ ਜੀ ਹੋ ਜਾਊਗਾ, ਨੱਬੇ ਚੋਂ ਦੋ ਹੋਰ ਛੱਡ ਦਾਂਗੇ, ਅਠਾਸੀ ਦੇ ਦਾਂਗੇ।
ਠੀਕ ਹੈ। ਅੱਛਾ, ਅਠਾਸੀ ਹਜ਼ਾਰ ਦੀ ਦੇ ਦੋਗੇ? ਠੀਕ ਹੈ ਜੀ।
ਗਾੜੀ ਆ ਗਈ ਸੂਈ ਸਵਾਈ ਵੈੜ, ਮਗਰ ਵੱਛੀ ਜੇ ਮਨੇਰ ਦੀ ਸੂਈ ਜੋਰ ਪਈ ਆ, ਆਓ ਪਈ ਜੋਰ ਬਾਲਟੀ।
ਤਾਜ਼ੀ ਸੂਈ, ਮਗਰ ਵੱਛੀ ਵੀ ਚੰਗੇ ਟੀਕੇ ਦੀ। ਲਿਆਓ ਦਿਖਾਇਓ ਬਾਲਟਾ ਚੁੱਕ ਕੇ। ਅੱਜ ਹੀ ਸੂਈ ਸਵੇਰੇ ਕਹਿੰਦੇ, ਤੇ ਜੇਰ ਜਿਹੜੀ ਇਹਨੇ ਪ੍ਰੋਪਰ ਪਾਤੀ ਹੈ। ਠੀਕ ਹੈ ਜੀ।
ਵੱਛੀ ਬਹੁਤ ਚੰਗੀ ਦਿੱਤੀ ਮਗਰ ਸਾਈਜ਼ ਵੀ ਚੰਗਾ।
ਕਿੰਨੇ ਕੁ ਦੁੱਧ ਵਾਲੀ ਜੇ?
ਇਹ ਯਾਰ ਵੀ ਭਾਈ ਵੀਹ ਪਲੱਸ ਵਾਲੀ ਆ।
ਅੱਛਾ,
ਹਾਂਜੀ, ਸਵੇਰੇ ਪੰਜ ਛੇ ਕਿਲੋ ਬੋਲਾ ਚੋਇਆ ਬੱਚਾ ਬੱਚਾ ਚੰਗਾ। ਬਹੁਤ ਵੱਡੀ ਵੱਛੀ ਆ ਜੀ।
ਬਾਕੀ ਇਹ ਆ ਵੀ ਬੇਲ ਦੀ ਚੰਗੀ ਆ, ਕੱਦ ਕਾਠ ਦੀ ਵੀ ਚੰਗੀ ਆ।
ਦੂਜਾ ਸੂਆ ਰੁਪਈ ਭਾਜੀ
ਤਾਜ਼ੀ ਸੂਈ ਆ ਤੇ ਕੋਈ ਬਹੁਤੀ ਏਡੀ ਖਾਸ ਲੱਪੇ 'ਚ ਵੀ ਨਹੀਂ ਆ।
ਵੀਹ ਕਿਲੋ ਦੁੱਧ ਐਡੀ ਵੱਛੀ ਨੂੰ ਕੀ ਕਹਿੰਦਾ, ਵੱਡੀ ਵੱਛੀ।
ਠੀਕ ਹੈ ਜੀ। ਬਾਕੀ ਮਗਰ ਵੱਛੀ ਵੀ ਚੰਗੀ ਹੈਗੀ ਆ।
ਵੀਰਾਂ ਦੀ ਡਿਮਾਂਡ ਬੜੀ, ਵੱਡੀਆਂ ਵੱਛੀਆਂ ਛੱਡ ਕੇ ਲਿਆਓ। ਅੰਕਲ ਤੋਰੀ ਜਾਓ, ਆ ਜਾਓ,
ਬਾਕੀ ਜਿੰਨੇ ਵੀ ਖੜਨੀ ਆ ਆਪਣੀ ਸਮਝ ਨਾਲ ਖੜਨੀ ਆ। ਥੱਲਿਓਂ ਚੰਗੀ ਤਿਆਰ ਹੋ ਗਈ, ਇੱਕੋ ਜਿਹੀ ਤਿਆਰ ਹੋਈ ਦੋਵਾਂ ਪਾਸੇ।
ਆਇਆ ਪੁੱਤ।
ਤੇ ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਉਨੀ ਇੱਕੀ ਭਲਾ ਜਿਹੜੀਆਂ ਹਵਾਨੇ ਤੇ ਹੈਗੀਆਂ ਵਾ, ਤੇ ਥਣਾ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਆ। ਤੇ ਆਹ ਵੱਛੀ ਆ ਇਹਦੇ ਮਗਰ, ਵੱਛੀ ਚੰਗੇ ਟੀਕੇ ਦੀ ਆ ਮਗਰ। ਤੇ ਇਹਦਾ ਮੁੱਲ ਵੀਰ ਜੀ ਫਿਰ?
ਵੱਛੀ ਬਹੁਤ ਆ। ਹਰਪ੍ਰੀਤ ਭਾਜੀ ਇਹਦਾ ਵੱਛੀ ਦਾ ਫੋਨ ਤੇ ਕਰਾਂਗੇ, ਇਹਦਾ ਫੋਨ ਤੇ ਕਰਾਂਗੇ।
ਅੱਛਾ, ਇਹਦਾ ਮੁੱਲ ਫੋਨ ਤੇ ਕਰਨ। ਠੀਕ ਹੈ ਜੀ।
ਇਹਦੀ ਵੱਛੀ ਦੀ ਨਾ ਗੱਲਬਾਤ ਚੱਲਣ ਡਈ ਆ, ਕੋਈ ਵੀਰ ਭਰਾ ਫੋਨ ਲਾ ਕੇ ਪੁੱਛ ਲੇ।
ਠੀਕ ਹੈ।
ਹਾਂਜੀ, ਤੇ ਕੋਈ ਵੇਚਣ ਵਾਲੇ ਵੀਰ ਖਾਂਦੇ, ਤੁਹਾਨੂੰ ਪਤਾ ਤੁਹਾਡੇ ਚੈਨਲਾਂ ਤੇ ਪੈਂਦੀਆਂ।
ਠੀਕ ਹੈ ਜੀ।
ਹਾਂਜੀ,
ਤੇ ਆਹ ਜਿਹੜੀ ਆ ਗਈ ਜਰਸੀ ਆਪਣੇ ਕੋਲ,
ਇਹ ਵੱਡੀ ਪੰਜਾਬ ਵਾਲੀ ਜਰਸੀ ਆ ਗਈ ਬੋਦੀ ਵਾਲੀ।
ਜਰਸੀਆਂ ਦੇ ਹਿਸਾਬ ਨਾਲ ਇਹਦਾ ਕੱਦ ਵਜਨ ਚੰਗਾ ਆ।
ਦਾ ਹਰਪ੍ਰੀਤ ਭਾਜੀ
ਇਹ ਵੀ ਥੱਲਿਓਂ ਚੰਗੀ ਭਰ ਜਾਣੀ ਸੂਣ ਤੱਕਰ।
ਚੰਗੀ ਵੱਛੀ ਤਿਆਰ ਹੋ ਗਈ। ਆ ਕੀ ਕਹਿੰਦੇ ਹੁੰਦੇ, ਜਿੱਦਾਂ ਪੱਫ ਬਣਾਇਆ ਹੁੰਦਾ, ਵੇਖੋ ਬਣਿਆ ਵੱਛੀ ਦੇ ਪੱਫ ਤੇ ਨਹੀਂ, ਜਿੱਦਾਂ ਮਿਸਤਰੀ ਨੀ ਕਾਂਡੀ ਨਾਲ ਨਵਾਂ ਕੋਠੀ ਦਾ ਡਿਜ਼ਾਈਨ ਤਿਆਰ ਕਰਦੇ, ਏਦਾਂ ਵੱਛੀ ਦੇ ਵੇਖੋ ਬੋਦੀ ਬਣੀ ਹੈ, ਪਿਓਰ ਜਰਸੀ,
ਅੱਛਾ ਅੱਛਾ, ਠੀਕ ਹੈ ਜੀ। ਠੀਕ ਹੈ ਜੀ। ਤੇ ਬਾਕੀ ਚੰਗੀ ਨਿੱਗਰ ਆ।
ਵੱਡੀ ਵੱਛੀ ਆ ਹਰਪ੍ਰੀਤ ਭਾਜੀ।
ਥਣ ਬੜਾ ਕਮਾਲ ਦਾ। ਇੱਕ ਮਿੰਟ ਰੋਕਾਂ, ਇਹਦੇ ਥਣ ਦਿਖਾ ਦਈਏ ਇੱਥੇ।
ਥੋੜਾ ਡਰਦੀ ਆ।
ਅਸੀਂ ਨਾ ਹਰਪ੍ਰੀਤ ਭਾਜੀ ਘਰੋਂ ਨਹੀਂ ਕੱਢੀਆਂ ਨਾ
ਚਲੋ ਲੈ ਜਾ, ਕੋਈ ਨਹੀਂ, ਲੈ ਜਾ। ਬਾਕੀ ਨਿੱਗਰ ਆ, ਰਾਜੀ ਆ ਵੀ ਪੂਰੀ।
ਇਹ ਕੋਈ ਨਹੀਂ ਫਿਰ ਆਪ ਹੀ
ਤੇ ਆਹ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਬਾਕੀ ਮਿਲਕ ਮੇਨ ਵੀ ਚੰਗੀ ਆ।
ਹਰਪ੍ਰੀਤ ਭਾਜੀ। ਇਹਨੇ
ਢਿੱਲਾਂ ਜਿਹੜੀਆਂ ਹਵਾਨੇ 'ਚ ਕਾਫੀ ਆ।
ਇਹਨੇ ਪਹਿਲੇ ਨੇ ਦੁੱਧ ਭਰਿਆ ਵਾ ਪੰਦਰਾਂ ਸੋਲਾਂ ਕਿਲੋ, ਹਰ ਅਠਾਰਾਂ ਵੀਹ ਕਿਲੋ ਦੀ ਉਮੀਦ ਕਰਦੇ ਆ।
ਅੱਛਾ।
ਦੂਜਾ ਸੂਆ ਵਾ, ਹਲੇ ਬਾਰਾਂ ਤੇਰਾਂ ਦਿਨ ਦੀ ਕੱਚੀ ਆ।
ਅੱਛਾ, ਤੇ ਇਹਦਾ
ਹਾਂਜੀ, ਤੇ ਮੁੱਲ ਜਿਹੜਾ ਕਰ ਦੇਣਾ ਇਹਦਾ ਉੜਦੀਆਂ ਵਾਲਾ ਏ।
ਕਿੰਨਾ ਕੁ?
ਵੱਛੀ ਦੇ ਆ ਸੱਠ ਦੀ, ਪਰ ਤੁਹਾਨੂੰ ਪਤਾ ਉਹ ਰੇਟ ਨਹੀਂ ਹੁੰਦਾ ਫੌਜੀ ਫਾਰਮ ਤੇ।
ਹਾਂਜੀ ਹਾਂਜੀ ਹਾਂਜੀ।
ਵੱਛੀ ਪੰਜਾਹ ਦੀ ਦੇ ਦਈਏ।
ਆਉਣ ਦਾ ਥੱਲੇ ਹੋਰ
ਤੁਸੀਂ ਤਾਂ ਕਰਾ ਲਓ ਮਾਨਤਾ ਨਾਲ,
ਕਰ ਦੋ ਆਪ ਹੀ ਕੇ।
ਤੁਸੀਂ ਕਰਾਓ, ਖੁੱਲੇ ਦਿਲ ਹੋ ਕੇ ਕਰਾ ਲਓ ਜਿੰਨਾ ਖੁਸ਼ੀ ਨਾਲ ਕਰਾਉਣਾ।
ਕਿੰਨੇ ਦੇ? ਆਪ ਹੀ ਕਰ ਦੋ।
ਹਾਂ, ਪ੍ਰੀਤ ਦੀ ਦੇ ਦਿੰਦੇ ਛਿਆਲੀ ਹਜ਼ਾਰ ਦੀ ਦੇ ਦਾਂਗੇ ਵੱਛੀ, ਛਿਆਲੀ ਦੇ ਦਾਂਗੇ ਜਿੰਦਾ ਦੀ।
ਅੱਛਾ, ਛਿਆਲੀ ਦੀ, ਪੂਰੇ ਪੰਤਾਲੀ ਦੀ।
ਦੇ ਦਾਂਗੇ ਵੀਰ ਜੀ ਜੇ ਕਹਿਤਾ ਜੀ।
ਅੱਛਾ, ਪੂਰੇ ਪੰਤਾਲੀ ਦੀ ਜਾਂਦੀ ਹੈ।
ਗਾੜੀ ਆ ਗਈ ਆ ਯਾਰ ਸ਼ਹਿਰ ਜਰਸੀ ਮੱਛੀ, ਕਰੋ ਚੈੱਕ।
ਇਹ ਵੀ ਚੰਗੀ ਨਿੱਗਰ ਆ ਜੇ ਆ ਵੀ ਵੈੜਾਂ ਸਾਂਭੀਆਂ ਵਾ,
ਅੱਜ ਵੈਣਾ ਹਰਪ੍ਰੀਤ ਭਾਈ ਡੈਮਟ ਪੀਸ ਕੱਢ ਕੱਢ ਲਿਆਂਦੇ, ਵੀਰਾਂ ਦੀ ਡਿਮਾਂਡ ਸੀ।
ਨਿੱਗਰ ਵੈੜਾਂ ਵਾ, ਰਾਜੀ ਆ ਜਿਹੜੀਆਂ ਪੂਰੀਆਂ, ਜਿੰਨਾ ਸ਼ੌਂਕ ਨਾਲ ਘਰੇ ਰੱਖਣੀਆਂ ਵਾ, ਸੋਹਣੀਆਂ ਵੀ ਲੱਗਣ ਘਰੇ ਵੱਜੀਆਂ।
ਅੱਜ ਖੀਰੀਆਂ ਦੋਂਦੀਆਂ ਵੱਛੀਆਂ ਗਾੜੀ ਦਿਖਾਉਂਦੇ ਤੁਹਾਨੂੰ। ਅੱਜ ਪਲਾਟਾਂ 'ਚ ਰੱਖਣ ਵਾਲੀਆਂ ਵੱਛੀਆਂ ਲਿਆਂਦੀਆਂ ਵੀਰ ਜੀ।
ਠੀਕ ਹੈ ਜੀ।
ਵੀਰਾਂ ਦੀ ਡਿਮਾਂਡ ਹੈ, ਪਲਾਟਾਂ 'ਚ ਰੱਖਣੀਆਂ ਵੱਛੀਆਂ, ਟੌਪ ਦੀਆਂ ਖੀਰੀਆਂ ਦੋਂਦੀਆਂ ਚਾਹੀਦੀਆਂ। ਉਹ ਵੀ ਹੈਗੀਆਂ ਆਪਣੇ ਕੋਲ।
ਆਹ ਕੁਛ ਮਾਰ ਦੇ ਥੱਲੇ ਥੱਲੇ।
ਵੇਖੋ ਵੱਛੀ ਦਾ ਚਿਹਰਾ,
ਆਹ ਦੇਖ ਸਕਦੇ ਜੀ, ਕਾਫੀ ਖੂਬਸੂਰਤ ਵੈੜ ਆ।
ਠੰਡੀ ਠੰਡੀ ਬੜੀ ਆ, ਥਣ ਬਹੁਤ ਚੰਗਾ ਲੱਗਾ।
ਤੇ ਇਹ ਵੀ ਠੰਡੀ ਧੀਰੀ ਜਿਹੜੀ ਪੂਰੀ, ਥਾਣ ਦੇਖ ਸਕਦੇ ਤੇ ਵੀ। ਚਲੋ ਲੈ ਜਾ ਫਿਰ। ਬਾਕੀ ਸਿੱਧੀ ਆ ਪੂਰੀ, ਚਲੋ ਜਿੰਨੀ ਵੀ ਆ।
ਰਾਜੀ ਵੱਛੀ ਆ ਹਰਪ੍ਰੀਤ ਭਾਈ, ਦੁੱਧ ਵੀ ਬਹੁਤਾ ਨਹੀਂ ਤੇ ਪੰਦਰਾਂ ਕਿਲੋ ਦੁੱਧ ਪਾ ਦੂਗੀ।
ਤੇ ਇਹਦਾ ਮੁੱਲ ਫਿਰ?
ਹਰਪ੍ਰੀਤ ਭਾਈ ਵੱਛੀ ਤੇ ਆ ਵੀ ਪਚਵੰਜਾ ਸੱਠ ਦੀ, ਪਰ ਜਾਇਜ਼ ਦੇ ਦੇਣੀ ਆ।
ਹਾਂਜੀ, ਕਿੰਨੇ ਦੀ?
ਹਾਂ ਨਹੀਂ ਪੰਤਾਲੀ ਦੀ ਵੱਛੀ ਦੇ ਦਾਂਗੇ,
ਹਾਂ ਨਹੀਂ, ਦੋ ਹਜ਼ਾਰ ਛੋਟ ਕਰ ਦਈਏ ਹੋਰ, ਤਰਤਾਲੀ ਹਜ਼ਾਰ ਦੀ।
ਕਰ ਦਾਂਗੇ ਵੀਰ ਜੀ, ਦੇ ਦਾਂਗੇ ਜੇ ਤੁਸੀਂ ਕਹਿਤਾ, ਤੁਹਾਡਾ ਗਿਆ ਨਹੀਂ ਮੋੜਦੇ।
ਠੀਕ ਹੈ ਜੀ।
ਗਾੜੀ ਇੱਕ ਵਾਰੀ ਵੱਛੀ ਦਿਖਾ ਦਿਓ ਹਰਪ੍ਰੀਤ ਭਾਜੀ, ਖੀਰਾ ਦੋਂਦਾ, ਬੱਚਾ ਦੋਂਦਾ।
ਅੱਛਾ,
ਤੇ ਵੇਖੋ ਵੱਛੀ, ਕਰੋ ਖੋਲੋ ਅੰਕਲ ਜੀ।
ਸੂਆ ਪਹਿਲਾਂ ਹੀ ਸੂਣਾ ਇਹਨੇ।
ਪਹਿਲਾ ਸੂਆ, ਖੀਰੀ ਵੱਛੀ ਆ, ਦੋਂਦੀ ਦੋਂਦੀ ਆ, ਪਿਓਰ ਦੋ ਦੰਦ। ਵੀਰਾਂ ਦੀ ਡਿਮਾਂਡ ਹੀ ਵੱਛੀਆਂ ਲਿਆ ਕੇ ਦਿਓ ਇਹੋ ਜਿਹੀਆਂ ਵੱਛੀਆਂ ਪਲਾਟਾਂ 'ਚ ਰੱਖਣ ਵਾਲੀਆਂ। ਬਾਰਾਂ ਤੇਰਾਂ ਦਿਨ ਦੀ ਵੱਛੀ ਕੱਚੀ ਆ ਹਲੇ। ਕਰੋ ਚੈੱਕ, ਇਹ ਥਣ ਵੇਖ ਲਓ ਵੱਛੀ ਨੂੰ ਹੁਣ ਤੋਂ ਕਿੱਡਾ ਚੰਗਾ ਲੱਗਾ ਪਹਿਲਾਂ ਨੂੰ।
ਦੰਦ ਵਿਖਾ ਦਈਏ ਤੇ
ਦਿਖਾ ਦਿਓ।
ਨਾਲ ਹੀ ਨਹੀਂ ਦੱਸਣਾ।
ਲਿਆ ਦਿਖਾ ਦੰਦ।
ਪਿਓਰ ਦੋ ਦੰਦ ਆ,
ਆ ਚਾਰ ਦੰਦ ਹੋਣ ਦੀ ਆ ਜਿਹੜੀ,
ਇਹ ਚਾਰ ਦੰਦ ਹੋ ਗਈ ਹੈ। ਹਾਂਜੀ ਹਾਂਜੀ
ਚਾਰ ਦੰਦ ਹੋਈ ਨਹੀਂ ਹਲੇ,
ਅਜੇ ਹੋਈ ਨਹੀਂ ਆ।
ਹਾਂਜੀ ਹਾਂਜੀ।
ਦੋਂਦੀ ਆ।
ਕੋਈ ਦੋਂਦੀ ਗਿਣ ਲੈ, ਚੌਗੀ ਗਿਣ ਲੈ, ਜਿਸ ਤਰ੍ਹਾਂ ਮਰਜ਼ੀ ਗਿਣ ਲੈ, ਅੱਧੇ ਦੰਦ ਹੋਏ ਆ ਜਿਹੜੀ। ਚਲੋ ਛੱਡ ਦੋ,
ਦੋਂਦੀ ਦੇ ਚੌਗੀ ਤੇ ਕੱਢਣ ਦੀ ਯਾਰ ਵੀ ਭਾਜੀ ਕਿੰਨੀ ਨੇ ਦੋਂਦੀ ਆ।
ਚੌਗੀ ਦੇ ਕੱਢਣ ਦੀ ਆ ਜਿਹੜੇ ਦਹੀਂ ਤਿਆਰ ਕਰਨਾ।
ਵੇਖ ਲਓ ਵੱਛੀ ਕਿੱਦਾਂ ਦੀ ਆ। ਜਿਹੜਾ ਵੱਛੀ ਦਾ ਮੁੱਲ ਕੱਢ ਦੇਣਾ ਹਰਪ੍ਰੀਤ ਭਾਜੀ, ਅੱਜ ਮੇਲਾ ਲੁੱਟਣੀ ਵਾਲਾ।
ਅੱਛਾ, ਠੀਕ ਆ।
ਵੱਛੀ ਦੇ ਪੰਤਾਲੀ ਹਜ਼ਾਰ ਦੀ, ਚਾਲੀ ਦੀ ਵਿਕਦੀ ਆ, ਪਰ ਜਿਹੜੇ ਭਾਅ 'ਚ ਆਪਾਂ ਦੇ ਦੇਣੀ ਆ ਨਾ ਅੱਜ, ਮਾਰਕੀਟ ਨਾਲੋਂ ਵੀਹ ਹਜ਼ਾਰ ਰੁਪਈਆ ਵੱਛੀਆਂ ਡਾਊਨ ਦੇਣੀਆਂ ਅੱਜ, ਛਿੱਟਾਂ ਛਿੱਟਾਂ।
ਹਾਂਜੀ ਹਾਂਜੀ। ਅੱਛਾ
ਅੱਜ ਮੇਲਾ ਲੁੱਟਣ ਵਾਲਾ ਭਰਾਵਾਂ ਦੇ।
ਅੱਛਾ, ਕਿੰਨਾ ਫਿਰ ਇਹਦਾ?
ਹਾਂਜੀ, ਵੱਛੀ ਪੈਂਤੀ ਦੇ ਦਈਏ।
ਤੇਤੀ ਦੇ ਦਈਏ।
ਹਾਂ ਨਹੀਂ, ਵੱਛੀ ਬੱਤੀ ਦੀ ਦੇ ਦੇਣੀ ਆ ਹਰਪ੍ਰੀਤ ਭਾਜੀ।
ਅੱਛਾ
ਤੇ ਗਾੜੀ ਇੱਕ ਪਹਿਲਣ ਹੋਰ ਦਿਖਾਉਣੇ ਆ ਅੱਜ ਨਾ ਹਰਪ੍ਰੀਤ ਭਾਜੀ, ਮੇਲਾ ਲੁੱਟਣੀ ਵਾਲਾ ਭਰਾਵਾਂ ਦੇ।
ਅੱਛਾ, ਜਿਹੜਾ ਲੈ ਗਿਆ ਲੈ ਗਿਆ।
ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਇਹ ਸ਼ਿੰਦਰ ਦੀ ਹੱਟੀ ਤੇ ਮਿਲਣਾ ਮਾਲ।
ਠੀਕ ਹੈ ਜੀ। ਇਹ ਵੀ ਜਰਸੀ ਕ੍ਰੋਸ 'ਚ ਆ।
ਜੌਸੀ ਆ ਚਰਚੀ ਪਹਿਲਣ ਵੱਛੀ ਹੈ ਵੀ। ਇਹ ਦੰਦੋਂ ਕਿੱਦਾਂ?
ਵੇਖੀ ਨਹੀਂ ਫੜ ਕੇ।
ਲੈ ਜਾਓ।
ਇਹ ਵੀ ਹਰਪ੍ਰੀਤ ਭਾਜੀ ਚੰਗੀ ਵੱਛੀ, ਟੌਪ ਕਲਾਸ।
ਸੂਆ ਇਹਨੇ ਵੀ ਪਹਿਲਾਂ ਹੀ ਸੂਣਾ ਵਾ।
ਇਹ ਵੀ ਪਹਿਲਣੀ ਹੈ
ਇਹ ਕਿੰਨਾ ਕੁ ਭਰੀ ਜਾਊਗੀ ਦੁੱਧ?
ਹਰਪ੍ਰੀਤ ਭਾਜੀ। ਵੱਛੀਆਂ ਇਹ ਦਸ ਦਸ ਗਿਆਰਾਂ ਗਿਆਰਾਂ ਕਿਲੋ ਦੁੱਧ ਪਾ ਦੇਣੀ ਆ।
ਦਸ ਗਿਆਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹ ਪਾਈ ਜਾਊਗੀ ਆ।
ਤੇ ਹਰਪ੍ਰੀਤ ਭਾਜੀ ਦੁੱਧ ਵੀ ਇਹਨਾਂ ਦਾ ਮੱਝਾਂ ਵਰਗਾ, ਵੇਖੋ ਥਣ ਥਣ ਵੱਛੀਆਂ ਨੂੰ ਕਿਹੋ ਜਿਹੇ।
ਤੇ ਇਹਦਾ ਮੁੱਲ ਫਿਰ?
ਇਹ ਹਰਪ੍ਰੀਤ ਭਾਜੀ ਸੇਮ ਹੀ ਦੇ ਦੇਣੀਆਂ ਵੱਛੀਆਂ ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਦੀਆਂ, ਸੇਮ ਹੀ ਬੱਤੀ ਬੱਤੀ ਹਜ਼ਾਰ ਦੀ।
ਅੱਛਾ
ਜੇ ਕੋਈ ਵੀਰ ਭਰਾ ਜੋੜਾ ਲਊਗਾ, ਮਾਨਤਾਨ ਹੋਰ ਹੋ ਜਾਊਗਾ।
ਅੱਛਾ, ਠੀਕ ਹੈ ਜੀ।
ਹਾਂਜੀ, ਗਾੜੀ ਆ ਗਈ ਤੋਕੜ ਗੱਬਣ, ਚੈੱਕ ਪਾਸ, ਛੇ ਮਹੀਨਿਆਂ ਦੀ, ਸਾਡੇ ਫਾਰਮ ਤੋਂ ਤਾਜੀ ਗਈ ਹੈ ਪਚਵੰਜਾ ਹਜ਼ਾਰ ਦੀ ਹਰਪ੍ਰੀਤ ਭਾਜੀ।
ਤੇ ਆਹ ਜਿਹੜੀ ਗਾਂ ਆ ਗਈ? ਅੱਛਾ, ਚੈੱਕ ਪਾਸ ਆ। ਅੱਛਾ, ਤੁਹਾਡੇ ਕੋਲ ਤਾਜੀ ਪਚਵੰਜਾ ਦੀ ਗਈ ਆ।
ਹਾਂਜੀ, ਇਹਨਾਂ ਦੁੱਧ ਚਵਾਇਆ ਅਠਾਰਾਂ ਕਿਲੋ।
ਅੱਛਾ,
ਹਾਂਜੀ, ਸਾਡੇ ਕੋਲ ਚਵਾ ਕੇ ਗਈ ਆ।
ਲੈ ਜਾਓ ਫਿਰ।
ਹੁਣ ਛੇ ਮਹੀਨਿਆਂ ਦੀ ਗੱਭਣ, ਚਾਰ ਕਿਲੋ ਦੁੱਧ।
ਠੀਕ ਹੈ ਜੀ।
ਹਾਂਜੀ, ਵੱਡੀ ਵੈੜ ਆ ਪੂਰੀ, ਕੋਈ ਛੋਟੀ ਵੀਰ ਨਾ ਮੰਨੇ। ਚੰਗੀ ਸਾਂਭੀ ਆ ਵੀਰਾਂ ਨੇ। ਇਹ ਤੁਹਾਡੇ ਚੈਨਲ ਤੇ ਗਈ ਵੇਖ ਕੇ।
ਥਣ ਇਹਦੇ ਵੀ ਦੇਖ ਸਕਦੇ ਜੀ, ਚੰਗਾ ਥਣ ਲੱਗਾ ਜਿਹੜਾ ਇਹਦੇ ਕੋਲ ਵੀ। ਠੰਡੀ ਯਾਤਰਾ। ਲੈ ਜਾਓ। ਤੇ ਬਾਕੀ ਸਾਂਭੀ ਆ ਕਿਸੇ ਨੇ?
ਨਹੀਂ ਨਹੀਂ ਹਰਪ੍ਰੀਤ ਭਾਜੀ, ਵੇਖੋ ਠੰਡੀ ਧੀਰੀ ਆ।
ਸਾਂਭੀ ਚੰਗੀ ਆ,
ਵੇਖੋ ਦੁੱਧ ਵੀ ਦਸ ਪੈਕਟ ਦਾ ਇਹੋ ਜਿਹੀ ਵੈੜ ਦਾ।
ਰਾਜੀ ਆ ਪੂਰੀ ਚੜੀ ਸਰੀਰੋਂ।
ਇਹ ਟੋਕ ਜੀ ਪਾ ਥੋੜੀ
ਹੈਂ
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਈ, ਵੈੜ ਤੇ ਜੀ ਕਰਦਾ ਪੰਤਾਲੀ ਹਜ਼ਾਰ ਦੀ ਵੇਚ ਦਈਏ, ਪਰ ਉਹ ਕੰਮ ਨਹੀਂ ਕਰਨਾ, ਨਾ ਵੇਚਣੀ। ਜਾਇਜ਼ ਕਮਾਈ ਰੱਖ ਕੇ ਤੁਹਾਨੂੰ ਪਤਾ ਦਈਦਾ ਮਾਲ।
ਹਾਂਜੀ।
ਅੱਧੇ ਰੋਜ਼ ਦੀਆਂ ਦਸ ਗਿਆਰਾਂ ਵੈੜਾਂ ਜਾਂਦੀਆਂ।
ਅੱਛਾ।
ਹਾਂਜੀ, ਨਾ ਇਹਦਾ ਵੱਛੀ ਦਾ ਚਾਲੀ ਨਾ ਪੈਂਤੀ, ਹਾਂ ਨਾ ਹੀ ਵੱਛੀ ਜਿਹੜੀ ਦੇਣੀ ਤੀਹ ਹਜ਼ਾਰ ਦੀ ਦੇਣੀ, ਤੀਹ ਦੀ ਦੇ ਦਾਂਗੇ।
ਅੱਛਾ, ਇਹ ਤੀਹ ਦੀ ਦੇ ਦੇਣੀ ਹੈ। ਬਾਕੀ ਚਲੋ ਉਨੇ ਕੀ ਛੋੜ ਮੌਕੇ ਤੇ ਹੋ ਜਾਊਗੀ।
ਕਰਾ ਲਓ ਕੋਈ ਮਾਨਤਾਨ ਥੋੜਾ ਬੜਾ ਕੋਈ ਛੱਡ ਦਾਂਗੇ, ਉਨੱਤੀ ਦੇ ਦਾਂਗੇ ਵੀਰ ਜੀ।
ਕੋਈ ਹਜ਼ਾਰ ਛੱਡ ਦਈਏ। ਠੀਕ ਹੈ ਜੀ।
ਹਾਂਜੀ, ਹਰ ਦਿੰਦਾ ਐਵੇਂ ਕੋਈ ਵੈੜ ਵੇਖ ਲਓ, ਖੋਲਿਓ ਅੰਕਲ ਜੀ ਗਾੜੀ। ਇਹ ਆ ਗਈ ਆ ਹਰਪ੍ਰੀਤ ਭਾਜੀ,
ਲੈ, ਗੱਭਣ ਆ।
ਐਨ ਤੋੜਦੇ, ਐਨ ਤੋੜਦੇ ਨੇ
ਆ ਫੜਿਓ।
ਆਹ ਦੇਖ ਸਕਦੇ ਜੀ, ਥੱਲਿਓਂ ਚੰਗੀ ਤਿਆਰ ਹੋ ਗਈ ਆ। ਅਜੇ ਗੱ- ਤਿਆਰ ਹੋਣੀ ਆ ਅਜੇ।
ਹਰਪ੍ਰੀਤ ਭਾਜੀ, ਇਹ ਵੀ ਦਸ ਬਾਰਾਂ ਦਿਨ ਖੜਦੀ ਆ। ਫੌਜੀ ਫਾਰਮ ਤੇ ਨਿੱਕਾ ਜਿਹਾ ਬੱਚਾ ਆਜੂ ਤਾਂ ਵੀ ਨੀ ਧੋਖਾ ਹੋਣਾ। ਜਿਹੜੀ ਗੱਲ ਹੈਗੀ ਖਿਲਾਰਿਓ ਅੰਕਲ, ਦਵਾਂਗੇ ਦੱਸ ਕੇ, ਕਦੀ ਨਾ ਗਲਤ ਕੰਮ ਕੀਤਾ ਨਾ ਕਰਨਾ।
ਠੀਕ ਹੈ। ਹਾਂਜੀ।
ਹਰਪ੍ਰੀਤ ਭਾਜੀ, ਵੈੜ ਤੇ ਆ ਵੀਹ ਕਿਲੋ ਵਾਲੀ, ਇੱਧਰ ਲਾਗੇ ਲਿਆਇਓ।
ਹਾਂਜੀ।
ਵੇਖ ਧਾਰਾ।
ਇਹਦੇ ਥਾਂ ਚੋਂ ਧਾਰਾਂ ਆਉਂਦੀਆਂ ਦੋ, ਸਰੂ ਚੱਲਦਾ ਆ ਵੇਖ ਲਓ।
ਕਿਹੜਾ?
ਆਹ ਵਾਲਾ ਆ ਜਿਹੜਾ ਆ ਵੀਰ ਜੀ, ਦੱਸ ਕੇ ਦੇਣੀ ਆ।
ਅੱਛਾ, ਹਾਂਜੀ, ਇੱਕ ਉਹ ਸਰੂ ਚੱਲਦਾ।
ਵੈੜ ਸੋਲਾਂ ਸਤਾਰਾਂ ਕਿਲੋ ਵਾਲੀ ਆ ਤੇ ਵੈੜ ਤੇ ਹੈਗੀ ਪੰਤਾਲੀ ਪੰਜਾਹ ਹਜ਼ਾਰ ਦੀ, ਤੇ ਪਰ ਦਸ ਪੰਦਰਾਂ ਹਜ਼ਾਰ ਰਿਆਤ ਦੇ ਦੇਣੀ।
ਹਾਂਜੀ।
ਵੇਖ ਲਓ, ਚਵਾ ਚੌਵਾਂ ਥਣਾਂ ਦਾ ਦਿਖਾ ਦਿੰਨੇ ਆ। ਤੇ ਹਲੇ ਦਸ ਬਾਰਾਂ ਦਿਨ ਖੜਦੀ ਆ।
ਠੀਕ ਹੈ।
ਜਿਹੜੀ ਗੱਲ ਆ, ਚੀਜ਼ ਦੱਸ ਕੇ ਦੇਣੀ, ਗਲਤ ਕੰਮ ਨਹੀਂ ਹਰਪ੍ਰੀਤ ਭਾਜੀ ਕਰਨਾ।
ਨਹੀਂ, ਸਹੀ ਗੱਲ ਆ, ਦੱਸ ਕੇ ਦੇਣੀ ਚਾਹੀਦੀ।
ਆ ਵੇਖੋ, ਚਵਾ ਦਿਖਾ ਦਿਓ ਬਾਕੀ ਚਵਾ।
ਉਤਰਾ ਇਹ ਆ ਵੀ ਜਿਸ ਤਰ੍ਹਾਂ ਬੂੰਦਾਂ ਜਿਹੀਆਂ ਡਿੱਗਦੀਆਂ ਸਾਈਡ ਤੋਂ, ਥੋੜਾ ਜਿਹਾ ਹੱਥ ਤੇ ਹੁੰਦਾ ਵਾ।
ਹਾਂਜੀ, ਜਿਹਨੇ ਵੀਰ ਨੇ ਘਰ ਚੋਣੀ ਆ ਉਹਦੇ ਵਾਸਤੇ ਬਹੁਤ ਵਧੀਆ।
ਹਾਂਜੀ। ਠੀਕ ਆ।
ਹਾਂਜੀ, ਵੱਡੀ ਵੈੜ ਆ, ਕੋਈ ਛੋਟੀ ਨਾ ਵੀਰ ਮੰਨੇ,
ਬਾਕੀ ਚਲੋ ਅਜੇ ਥੱਲਿਓਂ ਭਰਨੀ ਆ ਅਜੇ ਪੂਰੀ ਹੋਰ।
ਭਰਨੀ ਚੰਗੀ ਤਿਆਰ ਹੋਊਗੀ ਹਰਪ੍ਰੀਤ ਭਾਈ। ਆ ਵੇਖੋ, ਤੂੰ ਨੂੰ ਚੱਡਾ ਲਾਊਗੀ। ਤੇ ਹਰਪ੍ਰੀਤ ਭਾਈ, ਤੁਹਾਡੇ ਚੈਨਲ ਤੇ ਗਿਫਟ ਹੀ ਪਾਉਣਾ।
ਕਿੰਨੇ ਦੀ?
ਮੁੱਲ ਤੇ ਭਾਵੇਂ ਇਹਦਾ ਪੈਂਤੀ ਕਰਦੇ, ਛੱਤੀ ਨਹੀਂ ਕਰਨਾ, ਹਾਂ ਨਾ ਅਠਾਈ ਹਜ਼ਾਰ ਦਾ ਗਿਫਟ ਪਾਉਣਾ ਦੇ ਦਾਂਗੇ ਵੀਰ ਜੀ, ਇਹ ਕਹਿਤਾ ਤੇ
ਸਤਾਈ ਹਜ਼ਾਰ ਦੀ। ਅੱਛਾ, ਸਤਾਈ।
ਪਰ ਦਿੰਦਾ ਨਹੀਂ ਹਰਪ੍ਰੀਤ ਜੀ ਵੀਹ ਕਿਲੋ ਆਈ।
ਅੱਛਾ,
ਇੱਥੋਂ ਫੌਜੀ ਫਾਰਮ ਤੋਂ ਮਾਲ ਮਿਲਦਾ ਇੱਥੋਂ ਦਾ।
ਇਹ ਫੌਜੀ ਫਾਰਮ ਤੋਂ ਮਿਲਣੀ ਤੇ ਦੇਣੇ ਵੀ ਦੱਸ ਕੇ
ਹਾਂਜੀ ਹਾਂਜੀ।
ਤੇ ਹਰਪ੍ਰੀਤ ਭਾਜੀ, ਇਹ ਵੀ ਗੱਲ ਹੈਗੀ ਆ, ਕਈ ਬੰਦੇ ਹੁੰਦੇ ਆ ਐਲ ਵੀ ਲਾ ਕੇ ਦੇ ਦੋ ਆ ਕਰਕੇ, ਆਪਾਂ ਚੀਜ਼ ਕੰਮ ਦੱਸ ਕੇ ਦੇਣਾ ਜਿਹੜਾ ਨੁਕਸ ਹੈਗਾ।
ਆ। ਹਾਂਜੀ। ਆ ਨਹੀਂ, ਸਹੀ ਗੱਲ ਆ ਕਿ।
ਤਦੇ ਲੰਮੇ ਸਮੇਂ ਤੋਂ ਕੰਮ ਚੱਲਦਾ। ਇੱਕ ਤੁਹਾਨੂੰ ਪਤਾ ਠੱਗੀ ਇੱਕ ਵਾਰੀ ਵੱਜਦੀ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ,
ਤੇ ਹੁਣ ਕਿਹੜੀ ਆ?
ਗਾੜੀ ਆ ਗਈ ਗੱਬਣ ਵੱਛੀ ਜਲਦੀ, ਨਿੱਕਾ ਨਿੱਕਾ ਸਿੰਗ ਆ ਗਿਆ ਝੁੰਗੀ।
ਠੀਕ ਹੈ।
ਪੁਰਾਣੇ ਬੁੱਢੇ ਕਹਿੰਦੇ ਦਰਿਆਓਂ ਪਾਰ ਝੁੰਗਾ ਬੋਲ ਕੇ ਲੈ ਲੋ। ਚਿੱਟੇ ਸਿੰਗਾਂ ਵਾਲੀ ਵੱਛੀ ਆ ਗਈ ਆ, ਪਿਓਰ ਜਰਸੀ।
ਠੀਕ ਹੈ ਜੀ।
ਪਰ ਤੋੜ ਦੇ ਖੁੱਲੇ ਤੋੜ ਦੇ।
ਕਰੋ ਚੈੱਕ। ਅੱਜ ਹੈ ਨਹੀਂ ਹਰਪ੍ਰੀਤ ਭਾਈ, ਡੈਮ ਤੇ ਪੀਸ ਜਿੱਦਾਂ ਠੰਡਾ ਮੌਸਮ ਆ, ਬੱਚੀਆਂ
ਗੱਭਣੀ ਆ ਗਈ। ਠੀਕ ਹੈ।
ਥੱਲੇ ਬਹਿ ਜਾ, ਥੱਲੇ ਬਹਿ ਜਾ, ਮੈਂ ਖਲੋ।
ਆ ਪੀਸ ਕੱਢ ਕੱਢ ਲਿਆਂਦੇ। ਥਣ ਵੇਖ ਲਓ, ਪੰਜਾਹ ਰੁਪਏ ਵਾਲੀ ਫਲੀ ਵਾਲਾ ਥਣ ਲੱਗਾ ਵਾ ਨੂੰ ਗੁਲਾਬੀ।
ਠੀਕ ਆ।
ਹਾਂਜੀ,
ਹਾਂ, ਤੂੰ ਜਿਸ ਤਰ੍ਹਾਂ ਮਰਜ਼ੀ ਬਹੁਤ ਦੋ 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 ਜਣੇ ਥੱਲੇ ਬਹਿਣ, ਹਿਲਦੀ ਨਹੀਂ ਵੈੜ।
ਠੀਕ ਆ।
ਹਾਂਜੀ।
ਠੰਡੀ ਧੀਰੀ ਆ ਕੇ।
ਇਹ ਵੀ ਦੁੱਧ ਬਾਰਾਂ ਕਿਲੋ ਚਵਾ ਦੂਗੀ, ਬਾਰਾਂ ਤੇਰਾਂ ਦਿਨ ਦੀ ਕੱਚੀ ਆ।
ਤੇ ਮੁੱਲ?
ਮੁੱਲ ਹਰਪ੍ਰੀਤ ਭਾਜੀ ਨਾ ਚਾਲੀ, ਨਾ ਪੰਤਾਲੀ ਹਾਂ ਨਹੀਂ, ਵੱਛੀ ਇਹ ਵੀ ਜਿਹੜੀ ਦੇਣੀ ਆ ਬੱਤੀ
ਅੱਛਾ।
ਤੀਹ ਹਜ਼ਾਰ ਦੀ ਦੇ ਦਿਆਂਗੇ,
ਹਜ਼ਾਰ ਦੀ, ਤੀਹ ਦੀ
ਹਾਂਜੀ,
ਤੀਹ ਦੀ ਦੇ ਦਿਆਂਗੇ।
ਦੇ ਦਾਂਗੇ ਅੰਕਲ ਨੇ ਕਹਿਤਾ।
ਲੈ ਤੀਹ ਦੀ ਆਵਾਜ਼ ਆ ਗਈ ਜੀ ਉਧਰੋਂ ਫਿਰ।
ਹਾਂ, ਤੇ ਬੱਤੀ ਤੀਹ ਦੇ ਦਾਂਗੇ ਵੈਸੇ, ਪਰ ਦਿੰਦਾ ਨਹੀਂ ਕੋਈ।
ਠੀਕ ਆ।
ਉਨੱਤੀ ਦੀ ਦੇ ਦਾਂਗੇ ਹਰਪ੍ਰੀਤ ਭਾਜੀ। ਹਾਂ ਨਹੀਂ, ਉਨੱਤੀ ਦੀ ਦੇ ਦਾਂਗੇ, ਹਜ਼ਾਰ ਹੋਰ ਮਾਨਤਾਨ ਕਰ ਦਾਂਗੇ।
ਅੱਛਾ। ਅੱਛਾ, ਠੀਕ ਹੈ ਜੀ।
ਹਾਂਜੀ, ਅੱਜ ਮੇਲਾ ਲੁੱਟਣ ਵਾਲਾ ਹੀ ਆ। ਗਾੜੀ ਆ ਗਈ ਸੂਈ ਸਵਾਈ।
ਤਾਜੀ ਸੂਈ ਆ।
ਹਾਂਜੀ,
ਸੂਆ ਇਹਦਾ
ਉਹ ਪਹਿਲਾਂ ਹੀ ਹੈ।
ਦੂਜਾ ਦੂਜਾ ਪਹਿਲਾ
ਪਹਿਲਾਂ
ਪਹਿਲਾ ਸੂਆ ਇਹਦਾ ਕਹਿੰਦੇ,
ਬੱਲਿਓ,
ਤੋਰ ਕੇ ਨਾਲ ਕੱਢ ਬਾਹਰ।
ਬਹੁਤ ਚੰਗੀ ਵੈੜ, ਤਾਜੀ ਸੂਈ, ਨਾੜੂ ਤੇ ਬੱਚਾ। ਫਿਰ ਤੋਂ ਅੱਠ ਨੌ ਕਿਲੋ, ਅੱਠ ਕਿੰਨਾ ਅੰਕਲ ਬੋਲਾ?
ਇਹ ਸੱਤ ਕਿਲੋ ਪਰਸੋਂ ਦੀ ਸੂਈ ਹੈ।
ਪਰਸੋਂ ਸੂਈ, ਸੱਤ ਕਿਲੋ ਬੋਲਾ।
ਪਰਸੋਂ ਦੀ ਸੂਈ ਆ ਤੇ ਸੱਤ ਕੁ ਲੀਟਰ ਜਿਹੜਾ ਹੁਣ ਕਹਿੰਦੇ ਵੀ ਹੈਗਾ।
ਖਾਣ ਤੋਂ ਬਹੁਤ ਚੰਗਾ ਲੱਗਾ ਹਰਪ੍ਰੀਤ।
ਆ ਦੇਖ ਸਕਦੇ ਥਾਣੇ ਦੇ ਲਾਗੇ ਤੋਂ। ਕਿੰਨਾ ਕੁ ਉਤਰਾ ਦੁੱਧ ਭਰੀ ਜਾਊਗੀ?
ਦੁੱਧ ਹਰਪ੍ਰੀਤ ਭਾਜੀ ਬਾਰਾਂ ਪਲੱਸ ਚੱਲੂਗੀ,
ਅੱਜ ਵੀ ਠੰਡੀ ਹੈ, ਤਾਂ ਵੇਖ ਲਓ ਤੁਸੀਂ।
ਉਸ ਤਰ੍ਹਾਂ ਠੰਡੀ ਧੀਰੀ ਆ, ਉਸ ਤਰ੍ਹਾਂ ਭਾਵੇਂ ਥੋੜਾ ਡਰ ਜੇ ਤੇ ਉਹ ਵੱਖਰੀ ਗੱਲ ਹੈ।
ਹਾਂ,
ਰੱਸੇ ਤੋਂ ਬਗੈਰ ਹੀ ਆ ਵੰਗੇ ਤੋਂ।
ਕਿੰਨਾ ਦੁੱਧ ਦੱਸਿਆ ਭਰੀ ਜਾਊਗੀ?
ਦੁੱਧ ਬਾਰਾਂ ਪਲੱਸ ਚੱਲੂਗੀ।
ਤੇ ਮੁੱਲ
ਮੁੱਲ ਹਰਪ੍ਰੀਤ ਭਾਜੀ ਹੋੜਦੀਆਂ ਵਾਲਾ ਜੀ, ਅੰਕਲ ਕੋ ਕਰਾਓ ਇਹਦਾ ਮੁੱਲ, ਐਂਡਲਾ ਪੀਸ ਆ।
ਕਿੰਨਾ ਕਰ ਦੋ ਫਿਰ ਜਾ ਜਾ ਐਂਡਲਾ ਪੀਸ ਜੇ ਵੇਖ ਲਓ।
ਪੈਂਤੀ ਦੇ ਦਈਏ।
ਹਰਪ੍ਰੀਤ ਭਾਜੀ ਪੈਂਤੀ ਦੀ ਨਹੀਂ ਦੇਣੀ ਹੈ, ਇਹ ਤੀਹ ਦੀ ਦੇਣੀ ਆ।
ਅੱਛਾ, ਉਨੱਤੀ ਦੀ ਦੇ ਦਈਏ।
ਦੇ ਦਾਂਗੇ ਹਰਪ੍ਰੀਤ ਭਾਜੀ, ਕਹਤਾ ਅੱਜ
ਨਹੀਂ, ਨੱਤੀ।
ਠੀਕ ਆ,
ਵੇਖੀਏ ਜਿਹੜੀ ਹੋਊਗੀ ਅੱਜ, ਜੇ ਕਹਤਾ ਉਨੱਤੀ ਦੇ ਦਾਂਗੇ।
ਅੱਜ ਉਨੱਤੀ ਉਨੱਤੀ ਕੰਮ ਚੱਲੂਗਾ ਸਰ।
ਹਾਂਜੀ ਹਾਂਜੀ
ਅੱਜ ਉਨੱਤੀ ਉਨੱਤੀ ਚੱਲੂਗਾ, ਕਿਸੇ ਤੋਂ ਦੋ ਹਜ਼ਾਰ ਆ ਜਾਊਗਾ, ਕਿਸੇ ਤੋਂ ਘੱਟ ਜੂਗਾ, ਜੇ ਏਦਾਂ ਚੱਲਣ ਦਾ ਢਾਡੀ ਅੱਜ
ਹਾਂਜੀ ਹਾਂਜੀ।
ਠੀਕ ਆ ਜੀ, ਚਲੋ ਫਿਰ ਬਾਕੀ ਇਹ
ਮੰਨੀ ਜਾਣੀ ਹੈ।
ਝੜੀ ਝੁੜੀ ਲੱਗ ਝੜੀ ਝੁੜੀ ਲੱਗੀ ਹੈ।
ਆ ਵੀ
ਮਨਦੀਪ ਦਾ ਇਰਾਦਾ ਚਲੋ ਸੰਦ ਸਿੱਧੇ ਕਰ ਲਈਏ, ਪੱਠੇ ਨਹੀਂ ਪੈਂਦੇ।
ਆ ਵੀ ਵੇਲ ਕਰੀਏ ਇੱਕ ਵਾਰੀ ਤੇ।
ਹਾਂਜੀ ਹਾਂਜੀ।
ਮਹਾਰਾਜ ਵਾਵਾ ਆਇਆ, ਮੱਛੀਆਂ ਚਾਰ ਚਲ ਗਈਆਂ ਸੇਰ ਦੀਆਂ ਹਰਪ੍ਰੀਤ ਭਾਜੀ, ਉਦਾਂ ਪੰਦਰਾਂ ਮੱਛੀਆਂ ਦੀ ਵੀਡੀਓ ਪਾਉਣੀ।
ਅੱਛਾ, ਠੀਕ ਆ। ਤੇ ਚਲੋ ਬਾਕੀ ਇੱਥੇ ਆਓ ਤੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜਾ।